ਦਿੱਲੀ ਵਿਖੇ ਲਾਲ ਕਿਲੇ ਤੇ ਵਾਪਰੀ ਘਟਨਾ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹਾਈ ਅਲਰਟ ਹੈ। ਪੰਜਾਬ ਪੁਲਿਸ ਨੂੰ ਅਲਰਟ ਕਰ ਦਿੱਤਾ ਗਿਆ ਤੇ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਲ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਤੇ ਪੁਲਿਸ ਅਧਿਕਾਰੀ ਆਪਣਾ ਹੁਣ ਕੰਮ ਕਰ ਰਹੇ ਨੇ। ਜਿਸ ਇਲਾਕੇ ਦੇ ਵਿੱਚ ਚੱਪੇ ਚੱਪੇ ਤੇ ਚੈਕਿੰਗ ਚੱਲ ਰਹੀ ਹੈ, ਜਿੱਥੇ ਇਲਾਕੇ ਦੇ ਵਿੱਚ ਚੱਪੇ ਚੱਪੇ ਤੇ ਚੈਕਿੰਗ ਚੱਲ ਰਹੀ ਹੈ ਤਾਂ ਆਉਣ ਵਾਲੀਆਂ ਬੱਸਾਂ ਦੇ ਵਿੱਚ ਚੜ੍ਹ ਕੇ ਸਵਾਰੀਆਂ ਦੇ ਸਮਾਨ ਨੂੰ ਵੀ ਚੈੱਕ ਕੀਤਾ ਜਾ ਰਿਹਾ ਹੈ। ਇਸ ਮੌਕੇ ਦਿੜ੍ਹਬਾ ਪੁਲਿਸ ਦੇ ਨਾਲ ਰਲ ਕੇ ਐਸਪੀ ਸੰਗਰੂਰ ਦੇ ਵੱਲੋਂ ਵੀ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਗਈ, ਦਿਸ਼ਾ ਨਿਰਦੇਸ਼ ਦਿੱਤੇ ਗਏ ਤੇ ਅਧਿਕਾਰੀਆਂ ਨੂੰ ਇਹ ਕਿਹਾ ਗਿਆ ਕਿ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਵੇ, ਕਿਸੇ ਵੀ ਸ਼ੱਕੀ ਦਾ ਪਤਾ ਲੱਗਦਾ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤੇ ਲੋਕਾਂ ਨੂੰ ਵੀ ਅਪੀਲ ਹੈ ਕਿ ਕਿਸੇ ਸ਼ੱਕੀ ਵਸਤੂ ਨੂੰ ਨਾ ਛੇੜਿਆ ਜਾਵੇ ਤੇ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ।
ਕਿਵੇਂ ਦੇਖ ਰਹੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ ਜੀ, ਕਿਸ ਤਰ੍ਹਾਂ ਚੈਕਿੰਗ ਚੱਲ ਰਹੇ ਨੇ? ਸਪੈਸ਼ਲ ਅੱਜ ਦਿੜ੍ਹਬੇ ਦੇ ਵਿੱਚ ਵਿਜ਼ਿਟ ਕੀਤਾ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ੍ਰੀ ਸਰਤਾਜ ਸਿੰਘ ਚਹਿਲ ਜੀ ਦੀ ਜੋ ਦਿਸ਼ਾ ਨਿਰਦੇਸ਼ ਨੇ ਤੇ ਹੋਰ ਉੱਚ ਅਫਸਰਾਂ ਦੇ ਨੇ, ਉਹਦੇ ਰਿਗਾਰਡਿੰਗ ਜੋ ਹਾਈ ਅਲਰਟ ਚੱਲ ਰਿਹਾ, ਉਹਨੂੰ ਦੇਖ ਕੇ ਮੇਰੀ ਡਿਊਟੀ ਲੱਗੀ ਹੈ ਚਾਰ ਸਬ ਡਿਵੀਜ਼ਨਾਂ 'ਚ, ਦਿੜ੍ਹਬਾ, ਸੁਨਾਮ, ਮੂਨਕ ਤੇ ਲਹਿਰਾ। ਤੇ ਇਹਨਾਂ 'ਚ ਅਸੀਂ ਭੀੜ ਭੜੱਕੇ ਏਰੀਆ ਅਸੀਂ ਚੈਕਿੰਗ ਕਰ ਰਹੇ ਹਾਂ। ਤੇ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਇੱਥੇ ਹਾਈ ਅਲਰਟ ਕਰਕੇ ਇਹ ਪੁਲਿਸ ਦਾ ਚੌਕਸ ਹੈ ਸਾਡੀ। ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਕੋਈ ਲਵਾਰਿਸ ਵਸਤੂ ਦਿਖਦੀ ਹੈ ਜਾਂ ਹੋਰ ਹੈ, ਉਹਨੂੰ ਛੇੜੋ ਨਾ। ਸਾਨੂੰ ਤੁਸੀਂ 100 ਨੰਬਰ ਤੇ ਇਤਲਾਹ ਦਿਓ ਜਾਂ ਡੀਐਸਪੀ ਸਾਹਿਬ ਦੇ ਦਫ਼ਤਰ ਜਾਂ ਐਸਐਚਓ ਨੂੰ ਮੌਕੇ ਨੂੰ ਤੁਸੀਂ ਫੋਨ ਨੰਬਰ ਨੋਟ ਕਰ ਲਓ ਤੇ ਉਹਨਾਂ ਨੂੰ ਦੱਸੋ ਤਾਂ ਕਿ ਅਸੀਂ ਉਹਨਾਂ ਦੀ ਐਂਟੀ ਸਾਬੋਟੇਜ ਵਗੈਰਾ ਚੈੱਕ ਕਰਕੇ ਅਸੀਂ ਉਹਨੂੰ ਡਿਸਪੋਜ਼ ਕਰਾ ਸਕੀਏ।
ਸਰ, ਨਾਕਾਬੰਦੀ ਵੀ ਕੀਤੀ?
ਨਾਕਾਬੰਦੀ ਵੀ ਕੀਤੀ ਜਾ ਰਹੀ ਹੈ। ਅਸੀਂ ਬਕਾਇਦਾ ਜਿਵੇਂ ਮੈਂ ਦੇਖ ਰਿਹਾ ਇੱਥੇ ਅਸੀਂ ਪੱਕਾ ਪਰਮਾਨੈਂਟ ਅਸੀਂ ਪੋਸਟ ਵੀ ਬਣਾਵਾਂਗੇ ਤੇ ਅਸੀਂ ਇੱਥੇ ਆਪਣੀ ਫੋਰਸ ਵੀ ਇੱਥੇ
ਸਰ, ਫੋਰਸ ਦੀ ਬੜੀ ਪ੍ਰੋਬਲਮ ਦਿੜ੍ਹਬੇ ਦੇ ਵਿੱਚ ਖਾਸ ਕਰਕੇ ਹੈਗੀ ਹੈ।
ਫੋਰਸ ਦੀ ਤਾਂ ਸਾਰੀ ਹੈ ਜੀ, ਬਟ ਕੋਈ ਗੱਲ ਨਹੀਂ ਹੈਗੀ, ਅਸੀਂ ਵੀ ਅਲਰਟ ਆ, ਸਾਰੇ ਅਲਰਟ ਆ, ਕੋਈ ਵੀ ਇਦਾਂ ਦੀ ਘਟਨਾ ਨਹੀਂ ਹੋਈ।
ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। 3100 ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। 5100 ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੀਅਰ ਰਾਮਾ ਡਾਕਟਰ ਦਿੜ੍ਹਬਾ।